ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਤੁਸੀਂ ਨਤਮਸਤਕ ਹੋਣ ਆਏ ਹੋ। ਕੋਈ ਆਮ ਕੁਰਬਾਨੀ ਨਹੀਂ ਸੀ, ਕੋਈ ਆਮ ਬਲੀਦਾਨ ਨਹੀਂ ਸੀ। ਬੜਾ ਕੁਝ ਉਹਨਾਂ ਬਾਰੇ, ਉਹਨਾਂ ਦੀ ਕੁਰਬਾਨੀ ਬਾਰੇ ਵਿਚਾਰਿਆ ਜਾਂਦਾ, ਜਿੰਨਾ ਵਿਚਾਰ ਲਓਗੇ ਓਨਾ ਘੱਟ ਹੈ। ਜਿਸ ਵੇਲੇ ਅਸੀਂ ਮੀਟਿੰਗ ਕੀਤੀ ਪਹਿਲੀ, 6 ਮਹੀਨਿਆਂ ਦੀ ਗੱਲ ਹੋਣੀ, ਸੋਹਨ ਸਾਹਿਬ, ਹਰਜੋਤ ਬੈਂਸ ਜੀ ਸਾਡੇ ਮੰਤਰੀ ਸਾਹਿਬਾਨ ਉੱਥੇ ਸੀ, ਸਾਰੇ ਅਫਸਰ ਮੌਜੂਦ ਸੀ ਕਿ ਪ੍ਰਬੰਧ ਕਿਹੋ ਜਿਹੇ ਹੋਣੇ ਚਾਹੀਦੇ ਆ। ਤਾਂ ਮੈਂ ਕਿਹਾ ਇਹ ਗੁਰੂ ਆਪ ਹੀ ਕੰਮ ਲੈਂਦਾ, ਗੁਰੂ ਆਪ ਹੀ ਡਿਊਟੀਆਂ ਲਾਉਂਦਾ, ਆਪਣੀ ਡਿਊਟੀ ਲੱਗੀ ਹੋਣੀ ਕਿ ਭਾਈ ਜਦੋਂ ਤੁਸੀਂ ਸੇਵਾ ਕਰ ਰਹੇ ਹੋਵੋਗੇ, ਇਹ 350 ਸਾਲਾ ਉਸ ਵੇਲੇ ਹੀ ਆਊ ਤੇ ਲੈ ਤੁਹਾਨੂੰ ਵੀ ਪਰਖ ਲੈਂਦੇ ਆ ਫਿਰ ਤੁਸੀਂ ਕਿਵੇਂ ਕਰਦੇ ਹੋ ਤੇ ਸੰਗਤ ਜਿਹੜੀ ਪ੍ਰਮਾਤਮਾ ਦਾ ਰੂਪ ਹੈ ਉਹਨੂੰ ਖੁਸ਼ ਕਰ ਸਕਦੇ ਹੋ। ਇੱਥੇ ਕੋਈ ਮੁੱਖ ਮੰਤਰੀ ਨਹੀਂ, ਇੱਥੇ ਕੋਈ ਮੰਤਰੀ ਨਹੀਂ, ਇੱਥੇ ਤਾਂ ਸਾਰੇ ਸੇਵਾਦਾਰ ਆ। ਇੱਥੇ ਸਟਾਰ ਨਹੀਂ ਚੱਲਦੇ, ਉਹਨਾਂ ਦੀ ਕੁਰਬਾਨੀ ਮੂਹਰੇ ਤਾਂ ਆਪਾਂ ਧੂੜ ਦਾ ਤਿਣਕਾ ਵੀ ਹੈ ਨਹੀਂ। ਕੱਲ੍ਹ ਜਦੋਂ ਸੈਸ਼ਨ ਹੋਇਆ ਤਾਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੀ ਕੌਮ ਹੈ ਇਹ ਆਪਣੇ ਗੁਰੂ ਤੋਂ ਸਭ ਕੁਝ ਵਾਰ ਸਕਦੀ ਹੈ। ਜਦੋਂ ਰਾਜਧਾਨੀ ਚੋਂ ਚੱਕ ਕੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਚੱਕ ਕੇ ਗੁਰੂ ਦੇ ਚਰਨਾਂ 'ਚ ਧਰਤਾ ਤੇ ਉੱਥੇ ਫੈਸਲਾ ਕੀ ਕੀਤਾ? ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਜਿੱਥੇ ਮੌਜੂਦ ਹੈ, ਓਲਡ ਸਿਟੀ ਸਾਰਾ, ਅਨੰਦਪੁਰ ਸਾਹਿਬ ਜਿੱਥੇ ਆਪਾਂ ਬੈਠੇ ਹਾਂ ਇਸ ਵਕਤ, ਤੇ ਤਲਵੰਡੀ ਸਾਬੋ, ਤਿੰਨੋਂ ਤਖਤ ਪੰਜਾਬ ਦੇ ਵਿੱਚ ਮੌਜੂਦ ਨੇ ਜਿਹੜੇ ਉਸ ਧਰਤੀ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਹੈ। ਯੂਨੀਵਰਸਿਟੀ ਦੀ ਗੱਲ, ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ, ਵਰਲਡ ਕਲਾਸ। ਔਰ ਯੂਨੀਵਰਸਿਟੀ ਦੇ ਵਿੱਚ ਸੰਗਤ ਨੂੰ ਪੁੱਛ-ਪੁੱਛ ਕੇ ਕਿ ਕਿਹੜੇ-ਕਿਹੜੇ ਸਬਜੈਕਟ ਰੱਖਣੇ ਨੇ, ਕੀ ਕੀ ਪੜ੍ਹਾਇਆ ਜਾਣਾ ਚਾਹੀਦਾ, ਚੇਅਰ ਸਥਾਪਿਤ ਹੋਵੇ ਉੱਥੇ ਗੁਰੂਆਂ ਦੀ ਬਾਣੀ ਦਾ, ਉੱਥੇ ਤਰਜਮਾ ਹੋਵੇ, ਦੁਨੀਆ ਭਰ ਦੀਆਂ ਬੋਲੀਆਂ 'ਚ ਤਰਜਮਾ ਹੋਵੇ। ਤਿੰਨੇ ਸ਼ਹਿਰਾਂ ਦੇ ਵਿੱਚ, ਅੰਮ੍ਰਿਤਸਰ ਸਾਹਿਬ ਪੂਰਾ ਸ਼ਹਿਰ, ਤਲਵੰਡੀ ਸਾਬੋ ਪੂਰਾ ਸ਼ਹਿਰ ਤੇ ਅਨੰਦਪੁਰ ਸਾਹਿਬ, ਤੁਹਾਨੂੰ ਫ੍ਰੀ ਦੇ ਵਿੱਚ ਈ ਰਿਕਸ਼ਾ ਜਾਂ ਮਿੰਨੀ ਬੱਸਾਂ ਜਾਂ ਜੋ ਵੀ ਲੋਕਲ ਸਰਵਿਸ ਚੱਲੂਗੀ ਉਹ ਬਿਲਕੁਲ ਮੁਫਤ ਹੋਊਗੀ। ਜਿੱਥੋਂ ਮਰਜ਼ੀ ਚੜੋ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਉਤਰੋ, ਉੱਥੋਂ ਜਿੱਥੇ ਮਰਜ਼ੀ ਜਾਣਾ, ਸਾਰੇ ਜਿਹੜਾ ਖਰਚਾ ਉਹਨਾਂ ਦਾ, ਉਹ ਜਿਹੜੇ ਈ ਰਿਕਸ਼ਿਆਂ ਦਾ ਜਾਂ ਬੱਸਾਂ ਦਾ ਜਾਂ ਉਹ ਸਰਕਾਰ ਚੱਲੂਗੀ ਜੀ, ਤੁਸੀਂ ਕੁਝ ਨਹੀਂ ਕਰਨਾ ਜੀ। ਚਰਨ ਗੰਗਾ ਸਟੇਡੀਅਮ ਹੈ ਜਿੱਥੇ ਗੁਰੂ ਸਾਹਿਬ ਮਾਰਸ਼ਲ ਆਰਟ ਸਿਖਾਉਂਦੇ ਸੀ, ਗੱਤਕਾ ਤੇ ਯੁੱਧ ਦੇ ਹੋਰ ਅਭਿਆਸ ਹੁੰਦੇ ਸੀ। ਚਰਨ ਗੰਗਾ ਸਟੇਡੀਅਮ ਹੈ। ਉਹ ਸਟੇਡੀਅਮ ਇੱਕ ਪਾਸਿਓਂ ਖਾਲੀ ਜਿਹਾ ਪਿਆ, ਇੱਕ ਪਾਸੇ ਪੌੜੀਆਂ ਜਿਹੀਆਂ ਠੀਕ ਨਹੀਂ ਹੈਗੀਆਂ। ਚਰਨ ਗੰਗਾ ਸਟੇਡੀਅਮ ਜਿਹੜਾ ਉਹ ਵਰਲਡ ਕਲਾਸ ਲੈਵਲ, ਜਿਵੇਂ ਤੁਸੀਂ ਕਹੋਗੇ ਉਵੇਂ ਕਰਕੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ ਔਰ।